ਹਰੀਕੇ ਵਿਖੇ ਸੰਯੁਕਤ ਟਰਾਂਸਪੋਰਟ ਵਿੰਗ ਅਤੇ ਟਰੱਕ ਯੂਨੀਅਨਾਂ ਅਤੇ ਕਿਸਾਨ ਸੰਘਰਸ਼ ਕਮੇਟੀਆਂ ਅਤੇ ਡਰਾਈਵਰਾਂ ਹਿਤੈਸ਼ੀ ਸੰਸਥਾਵਾਂ ਦੇ ਵੱਲੋਂ ਸਾਂਝੇ ਤੌਰ ਤੇ ਭਾਰਤ ਸਰਕਾਰ ਦੇ ਵੱਲੋਂ ਬਣਾਏ ਕਾਨੂੰਨ ਹਿੱਟ ਐਂਡ ਰਨ ਦੇ ਵਿਰੋਧ ਦੇ ਵਿੱਚ ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਸੋ ਇਸੇ ਦੌਰਾਨ ਟਰੱਕ ਯੂਨੀਅਨ ਦੇ ਪ੍ਰਧਾਨ ਦੇ ਵੱਲੋਂ ਦੱਸਿਆ ਗਿਆ ਕਿ ਜੋ ਕੇਂਦਰ ਸਰਕਾਰ ਕਾਨੂੰਨ ਲਾਗੂ ਕਰ ਰਹੀ ਹੈ, ਹਰ ਡਰਾਈਵਰ ਦੇ ਲਈ ਘਾਤਕ ਸਾਬਿਤ ਹੋਣਗੇ। ਉਹਨਾਂ ਕਿਹਾ ਕਿ ਕਿਸੇ ਵੀ ਗੱਡੀ ਦਾ ਡਰਾਈਵਰ ਇਹ ਨਹੀਂ ਚਾਹੁੰਦਾ ਕਿ ਉਸ ਦੀ ਗੱਡੀ ਦੇ ਨਾਲ ਕਿਸੇ ਦਾ ਐਕਸੀਡੈਂਟ ਹੋਵੇ, ਕਿਸੇ ਦੀ ਜਾਨ ਜਾਵੇ। ਸੋ ਦੂਸਰੇ ਪਾਸੇ ਇਸ ਕਾਨੂੰਨ ਦੇ ਨਾਲ ਜਿਸ ਡਰਾਈਵਰ ਦੇ ਕੋਲ ਹੀ ਐਕਸੀਡੈਂਟ ਹੁੰਦਾ ਹੈ, ਉਹ ਵੀ ਇੱਕ ਹਿਸਾਬ ਦੇ ਨਾਲ ਮਾਰਿਆ ਹੀ ਜਾਵੇਗਾ, ਕਿਉਂਕਿ ਡਰਾਈਵਰ ਦੇ ਉੱਪਰ ਲੱਖਾਂ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਤੇ ਕੈਦ ਕੀਤੀ ਗਈ ਹੈ, ਜਿਸ ਕਰਕੇ ਉਸ ਡਰਾਈਵਰ ਦਾ ਘਰ ਤਾਂ ਬਰਬਾਦ ਹੀ ਹੋ ਜਾਵੇਗਾ। ਸੋ ਉਹਨਾਂ ਕਿਹਾ ਕਿ ਡਰਾਈਵਰ ਤਾਂ ਪਹਿਲਾਂ ਹੀ ਘਾਟੇ ਦੇ ਵਿੱਚ ਚੱਲ ਰਹੇ ਨੇ, ਸੋ ਇਹ ਕਾਨੂੰਨ ਜਿਹੜੇ ਆ ਲਾਗੂ ਹੋਣਗੇ, ਉਹ ਘਾਤਕ ਸਾਬਿਤ ਹੋਣਗੇ। ਸੋ ਇਸ ਮੌਕੇ ਉਹਨਾਂ ਮੋਦੀ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਹੈ। ਕੀ ਕੁਛ ਕਿਹਾ, ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਅਸੀਂ ਧਰਨਾ ਲਾਇਆ ਵਾ ਸਿਰਫ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ। ਆਮ ਲੋਕੀ ਇਹ ਕਹਿ ਦਿੰਦੇ ਵੀ ਸਾਨੂੰ ਪਤਾ ਨਹੀਂ ਵੀ ਇਹ ਕੀ ਕਾਨੂੰਨ ਆ ਗਿਆ, ਕੀ ਗੱਲ ਆ। ਵੀਰੋ, ਇਹ ਜਿਹੜੇ ਕਾਨੂੰਨ ਆਏ ਆ ਨਾ ਹਿੱਟ ਐਂਡ ਰਨ ਦੇ, ਇਹ 25 ਆਇਆ, ਇੱਕ ਕਾਨੂੰਨ ਨਹੀਂ ਆਇਆ। ਉਹਨਾਂ ਕਾਨੂੰਨਾਂ ਦੇ ਤਹਿਤ ਜੇ ਇਹਨਾਂ ਨੂੰ ਵਿਸਤਾਰ ਨਾਲ ਦੱਸਿਆ ਜਾਵੇ, ਇਹ ਕਾਨੂੰਨ ਉਹ ਆ ਜਦੋਂ ਇੱਕ ਦੇਸ਼ ਦੂਜੇ ਦੇਸ਼ ਤੇ ਕਬਜ਼ਾ ਕਰਦਾ ਸੀ ਤੇ ਉਹਨਾਂ ਦੀ ਪਬਲਿਕ ਨੂੰ ਦੱਬਣ ਵਾਸਤੇ ਤੇ ਗੈਰ ਮਨੁੱਖੀ ਪ੍ਰਤਿਸ਼ਠਿਤ ਕਰਨ ਵਾਸਤੇ ਉਹ ਇਹ ਕਾਨੂੰਨ ਲਿਆਂਦੇ ਜਾਂਦੇ ਸੀ। ਪਰ ਇਹ ਦੇਸ਼ ਆਜ਼ਾਦ ਹੋਣ ਦੇ ਬਾਵਜੂਦ ਵੀ ਇਹ ਜਿਹੜੇ ਸਾਡੇ ਤੇ ਕਾਨੂੰਨ ਥੋਪੇ ਜਾ ਰਹੇ ਆ, ਇਹ ਬਿਲਕੁਲ ਗਲਤ ਆ ਤੇ ਦੇਸ਼ ਨੂੰ ਬਾਗੀ ਕਰਨ ਦੇ ਹਿੱਤਾਂ ਦੇ ਨਾਲ ਲਿਆਣ ਕੇ ਖੜਾ ਕਰ ਦਿੱਤਾ ਇਸ ਮੋਦੀ ਸਰਕਾਰ ਨੇ। ਤੇ ਜਿਹੜੀ ਚਮਚਾਗਿਰੀ ਕੋਈ ਵੀ ਪੰਜਾਬ ਦੀ ਸਰਕਾਰ ਆਉਂਦੀ ਆ, ਕਦੀ ਵੀ ਉਹ ਹਾ ਦਾ ਨਾਰਾ ਨਹੀਂ ਮਾਰਦੀ ਵੀ ਇਹ ਕਾਨੂੰਨ ਸਾਡੇ ਸੂਬੇ 'ਚ ਕਿਉਂ ਗਲਤ ਹੋਇਆ। ਇਹ ਸਿਰਫ ਇੱਕ ਰਾਖਸ਼ ਇਕੱਠੇ ਹੋਏ ਗਿਣ ਲਓ, ਇਹਨਾਂ ਨੂੰ ਕੋਈ ਪਤਾ ਨਹੀਂ ਵੀ ਇੱਕ ਡਰਾਈਵਰ ਵੀਰ, ਟਰੱਕ ਵਾਲਾ ਵੀ ਡਰਾਈਵਰ ਆ, ਕਾਰ ਵਾਲਾ ਵੀ ਡਰਾਈਵਰ ਆ, ਮੋਟਰਸਾਈਕਲ ਵਾਲਾ ਵੀ ਡਰਾਈਵਰ ਆ, ਜਿਹੜੇ ਇਹ ਪੁਲਿਸ ਦੇ ਅਫਸਰ ਆ ਉਹ ਵੀ ਡਰਾਈਵਰ ਆ, ਜੇ ਫੌਜ ਚ ਲਾ ਲਈਏ ਉਹ ਵੀ ਡਰਾਈਵਰ ਆ। ਪਰ ਇਹ ਜਦੋਂ ਕਾਨੂੰਨ ਆਇਆ, ਇਹ ਚਾਹੁੰਦੇ ਆ ਵੀ ਸ਼ਾਇਦ ਮੈਂ ਤੇ ਬਚ ਜਾਣਾ, ਇਹ ਦੂਜੇ ਦੇ ਪੈਣਾ ਵਾ। ਆ ਗੱਡੀਆਂ ਅਜੇ ਵੀ ਚੱਲੀ ਜਾਣ ਡੀਆਂ। ਵੀਰੋ, ਇਹ ਕਾਨੂੰਨ ਇਹਨਾਂ ਇਹ ਲਿਆਂਦਾ ਵਾ ਵੀ ਜਿਹਦੇ ਵਿੱਚ 10 ਸਾਲ ਸਜ਼ਾ ਐਕਸੀਡੈਂਟ ਤੇ, ਤੇ 7 ਲੱਖ ਜੁਰਮਾਨਾ ਜੇ ਕੋਈ ਗੱਡੀ ਛੱਡ ਕੇ ਭੱਜਦਾ। ਜਿਹਦੀ ਗੱਡੀ ਦੇ ਵਿੱਚ ਕਰੋੜ ਰੁਪਈਏ ਦਾ ਮਾਲ ਆ, 50-60 ਲੱਖ ਦੀ ਗੱਡੀ ਆ, ਉਹ ਛੱਡ ਕੇ ਤੇ ਭੱਜਦਾ ਨਹੀਂ। ਭੱਜਦਾ ਕਿਉਂ ਆ? ਜਦੋਂ ਰੱਬ ਨਾ ਕਰੇ ਅਣਜਾਇਜ਼ ਐਕਸੀਡੈਂਟ ਹੋ ਜਾਂਦਾ, ਉਥੋਂ ਦੀ ਪਬਲਿਕ ਡਰਾਈਵਰ ਦੇ ਗਲ ਪੈ ਕੇ ਉਹਨੂੰ ਮਾਰ ਦਿੰਦੀ ਆ। ਉਹ ਡਰਦਾ ਭੱਜਦਾ, ਗੱਡੀ ਉੱਥੇ ਥੋੜੀ ਛੱਡ ਜਾਂਦਾ, ਗੱਡੀ ਤੇ ਆਣ ਕੇ ਛਡਾਉਣੀ ਆ, ਮਾਲ ਕਰੋੜਾਂ ਦਾ ਛਡਾਉਣਾ ਵਾ। ਪਰ ਇਹਨਾਂ ਉਹ ਕਾਨੂੰਨ ਤੇ ਬਣਾ ਦਿੱਤਾ ਵੀ ਜਿਹੜਾ ਡਰਾਈਵਰ ਗੱਡੀ ਛੱਡ ਕੇ ਭੱਜੂਗਾ ਉਹਦੇ 10 ਸਾਲ ਦੀ ਸਜ਼ਾ। ਤੇ ਜਿਹੜੇ ਇੰਨੇ ਡਰਾਈਵਰਾਂ ਨੂੰ ਕੁੱਟ ਕੇ ਮਾਰਨ ਡਏ ਆ ਪਬਲਿਕ ਭੀੜ, ਕਦੀ ਉਹ ਤੇ ਕਾਨੂੰਨ ਇਹਨਾਂ ਬਣਾਇਆ ਵੀ ਜੇ ਕੋਈ ਡਰਾਈਵਰ ਨੂੰ ਮਾਰੂਗਾ ਤੇ ਉਹਨੂੰ ਇੰਨੇ ਚਿਰ ਦੀ ਸਜ਼ਾ ਹੋਊਗੀ? ਹੁਣ ਜੇ ਇਹਨਾਂ ਸੈਂਟਰ ਸਰਕਾਰ ਨੇ ਬਜਟ ਪੇਸ਼ ਕੀਤਾ, ਉਹ 'ਚ ਤੁਹਾਨੂੰ ਪਤਾ ਹੁਣ ਨਹੀਂ ਹੋਣਾ, ਪੱਤਰਕਾਰਾਂ ਨੂੰ ਖਾਸ ਪਤਾ ਪਰ ਦੱਸਦੇ ਨਹੀਂ ਵੀ ਸੈਂਟਰ ਸਰਕਾਰ ਨੇ ਦੋ ਲਾਈਨਾਂ ਅਡਾਨੀ ਅੰਬਾਨੀ ਦੀਆਂ ਵੱਖਰੀਆਂ ਪਾਸ ਕਰਤੀਆਂ, ਕੋਈ ਉਹਦਾ ਟੈਂਡਰ ਨਹੀਂ ਕਹੀ। ਜਿੰਨੇ ਸਟੇਸ਼ਨ ਆ, ਸਟੇਸ਼ਨਾਂ ਦੇ ਉੱਤੇ ਜਿੰਨੀ ਜਗ੍ਹਾ ਪਈ ਆ, ਉਹਨਾਂ ਦਾ 99 ਸਾਲ ਦਾ ਪਟਾ ਕਰਕੇ ਦੇ ਦਿੱਤਾ। ਉਹਦਾ ਕਾਰਨ ਕੀ ਵੀ ਇਹ ਜਿਹੜੇ ਕਿਸਾਨ ਮਜ਼ਦੂਰ ਟਰੱਕਾਂ ਦਾ ਧੰਦਾ ਨਾਲ ਕਰਦੇ ਆ, ਉਹਨਾਂ ਦਾ ਕੰਮ ਠੱਪ ਹੋ ਜਾਊਗਾ। ਇਹ ਸਟੇਸ਼ਨ ਦੇ ਉੱਤੇ ਮਾਲ ਇਕੱਠਾ ਹੋਊਗਾ ਤੇ ਰੇਲਾਂ ਉਹਦੀਆਂ ਆਪਦੀਆਂ ਹੋਣਗੀਆਂ ਤੇ ਸਾਰਾ ਪੈਸਾ ਗੌਰਮੈਂਟ ਦਊਗੀ ਰੇਲਾਂ ਕੱਢਣ ਵਾਸਤੇ ਦਿੱਤਾ ਵਾ ਇਸ ਦੇ ਬਜਟ ਦੇ ਵਿੱਚ, ਤੇ ਉਹਦੇ ਉੱਤੇ ਮਾਲ ਲੱਦ ਕੇ ਲੈ ਜਾਣਗੇ ਤੇ ਕੋਈ ਡਰਾਈਵਰੀ ਨਾ ਕਰੂ। ਇਹਦਾ ਕਾਰਨ ਇਹ ਆ ਵੀ ਜਿਹੜੀ ਬਠਿੰਡੇ ਵਾਲੀ ਫੈਕਟਰੀ ਉਹ ਵੀ ਅਡਾਨੀ ਅੰਬਾਨੀ ਨੇ ਖਰੀਦ ਲਈ, ਜਿਹੜੀ ਨਾਲਾਗੜ੍ਹ ਦੀ ਫੈਕਟਰੀ ਆ ਉਹ ਵੀ ਉਹਨਾਂ ਖਰੀਦ ਲਈ ਆ। ਖਰੀਦਣ ਤੋਂ ਬਾਅਦ ਉੱਥੇ ਯੂਨੀਅਨ ਜਿਹੜੀ ਬਣੀ ਆ, ਉਹਨਾਂ ਨੇ ਜਦੋਂ ਫੈਕਟਰੀ ਲਈ ਜ਼ਮੀਨ ਅਲਾਟ ਹੋਈ ਸੀ ਨਾ, ਉਹਨਾਂ ਕਿਹਾ ਸੀ ਵੀ ਜੇ ਨਾਲਾਗੜ੍ਹ ਦੇ ਵਿੱਚ ਜਿਹੜੀ ਫੈਕਟਰੀ ਲੱਗੂਗੀ, ਸਾਡੇ ਇਲਾਕੇ ਦੀਆਂ ਗੱਡੀਆਂ ਇਹ ਮਾਲ ਚੁੱਕਣਗੀਆਂ, ਉਦੋਂ ਲਿਖਤ ਹੋਈ ਸੀ। ਪਰ ਇਹਨਾਂ ਨੇ ਧੱਕੇ ਦੇ ਨਾਲ ਉਹ ਫੈਕਟਰੀ ਦੇ ਵਿੱਚੋਂ ਗੱਡੀਆਂ ਨਹੀਂ ਭਰਨ ਦਿੱਤੀਆਂ। ਰੱਟਾ ਚੱਲਿਆ, ਫਿਰ ਉਹਨਾਂ ਨੂੰ ਭਾੜਾ ਅੱਧਾ ਦਿੰਦਾ ਸੀ, ਅੱਧਾ ਦਿੰਦਾ ਸੀ ਤੇ ਉਹਦਾ ਕਰਕੇ ਉੱਥੇ ਝਗੜਾ ਹੋਇਆ। ਇਹਨੇ ਫਿਰ ਉਹਨਾਂ ਨੂੰ ਬੰਦ ਕਰਨ ਦਾ ਕਰਕੇ ਤੇ ਹੋਰ ਤੇ ਯਤਨ ਨਹੀਂ ਵੀ ਆਪਾਂ ਡਰਾਈਵਰਾਂ ਨੂੰ ਸਜ਼ਾ ਕਰ ਦਾਂਗੇ, ਡਰਾਈਵਰ ਗੱਡੀਆਂ ਨਹੀਂ ਚਲਾਉਣਗੇ, ਇਹ ਫੈਕਟਰੀਆਂ ਸਾਡੇ ਕੋਲ ਆ ਜਾਣਗੀਆਂ। ਇਸ ਕਰਕੇ ਸਾਨੂੰ ਇਹ ਲੋਕਾਂ ਨੂੰ ਜਾਗਰੂਕ ਕਰਕੇ ਇਹ ਮੁੱਦਾ ਚੁੱਕਣਾ ਪਿਆ, ਹੋਰ ਗੱਲ ਕੋਈ ਨਹੀਂ। ਅਸੀਂ ਸੜਕਾਂ ਬੰਦ ਕਰਕੇ ਕੀ ਲੈਣਾ? ਸਾਡੇ ਕੋਲ ਗੱਡੀਆਂ, ਅਸੀਂ ਲਾਮਬੰਦ ਹੋ ਕੇ ਸਾਰਾ ਮੁਲਕ ਤੇਲ ਦੇ ਕੈਂਟਰ ਬੰਦ ਕਰਦੇ, ਸਪੈਸ਼ਲਾਂ ਬੰਦ ਕਰਦੇ, ਕੋਈ ਮਾਲ ਜਾਵੇ ਨਾ। ਜਦੋਂ ਕੋਈ ਮਾਲ ਨਾ ਜਾਊਗਾ ਤੇ ਚੌਂ ਦਿਨਾਂ 'ਚ ਪਤਾ ਲੱਗ ਜਾਣਾ। ਅਸੀਂ ਲੋਕਾਂ ਨੂੰ ਲਾਮਬੰਦ ਕਰਨ ਕਰਕੇ ਕੀਤਾ ਵਾ। ਅੱਜ ਇਹਨਾਂ ਪੁਲਿਸ ਮੁਲਾਜ਼ਮ ਆ, ਇਹਨਾਂ ਦੀਆਂ ਬੇਟੀਆਂ ਕਾਰਾਂ ਚਲਾਉਂਦੀਆਂ, ਸਭ ਮੋਟਰਸਾਈਕਲ ਸਕੂਟਰ ਚਲਾਉਂਦੀਆਂ, ਭਲਕੇ ਕੀ ਇਹਨਾਂ ਦਾ ਐਕਸੀਡੈਂਟ ਹੋ ਜੇ ਲੜਕੀ ਦਾ।
ਸਮਰਥਨ ਕਰਦੇ ਤੇ
ਮੈਂ ਜੀ ਸਾਹਿਬ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਗੈਰ ਰਾਜਨੀਤਿਕ ਮੋਰਚੇ ਦੀ ਜਥੇਬੰਦੀ ਆ। ਸਿੱਧੂਪੁਰ ਜਥੇਬੰਦੀ ਵੀ ਸਾਡੀ ਇੱਥੇ ਅੱਜ ਸ਼ਮੂਲੀਅਤ ਵਾਸਤੇ ਆਈ ਆ। ਇਹ ਜੀ ਜਿਹੜੀ ਬੀਜੇਪੀ ਸਰਕਾਰ ਆ, ਸਰਾਸਰ ਧੱਕਾ ਵਾ। ਇਹ ਜਿਹੜਾ ਕਾਨੂੰਨ ਹੈ ਵਾਪਸ ਚਾਹੀਦਾ। ਇਹ ਜੇ ਕਾਨੂੰਨ ਬਣਾਉਣਾ ਹੀ ਤੇ ਲਾਇਸੈਂਸਾਂ ਦੀ ਕੀ ਲੋੜ ਆ, ਇੰਸ਼ੋਰੈਂਸਾਂ ਦੀ ਕੀ ਲੋੜ ਆ? ਕੀ ਡਰਾਈਵਰ ਦੀ ਜਾਨੀ ਦੁਸ਼ਮਣੀ ਆ ਵੀ ਟਰੱਕ ਦਾ ਐਕਸੀਡੈਂਟ ਕਰਕੇ ਕਿਸੇ ਦੀ ਮੌਤ ਕਰਨਾ? ਬਿਲਕੁਲ ਨਹੀਂ। ਡਰਾਈਵਰ ਸਵੇਰੇ ਵਾਹਿਗੁਰੂ ਆਖ ਕੇ ਤੁਰਦਾ ਵਾ, ਉਹਨੇ ਆਪਦੀ ਮੰਜ਼ਿਲ ਵੱਲ ਨੂੰ ਜਾਣਾ। ਇਹ ਕਾਨੂੰਨ ਗਲਤ ਆ, ਇਹਨੂੰ ਬੰਦ ਕਰਨਾ ਚਾਹੀਦਾ। ਜੇ ਕਾਨੂੰਨ ਚਾਹੀਦਾ ਐਕਸੀਡੈਂਟ ਤੱਕ ਸਹਿਬਣਾ, ਜੇ ਕਾਨੂੰਨ ਬਣਾਉਂਦਾ ਸੀ, ਜੇ ਕਿਸੇ ਡਰਾਈਵਰ ਦੀ ਕੋਈ ਹਰਜ ਮਰਜ ਹੋ ਜਾਂਦੀ ਆ, ਕਾਨੂੰਨ ਬਣਾਉਣ ਵੀ ਉਹਨੂੰ ਚਾਸੀ ਦਿੱਤੀ ਜਾਊਗੀ, ਉਹਨੂੰ 12 ਟਾਇਰ ਦੀ ਚਾਸੀ ਦਿੱਤੀ ਜਾਊਗੀ, ਉਹਦੇ ਪਰਿਵਾਰ 'ਚ ਨੌਕਰੀ ਦਿੱਤੀ ਜਾਊਗੀ। ਕਾਨੂੰਨ ਬਣਾਉਣ। ਇਹ ਕੋਈ ਕਾਨੂੰਨ ਆ? ਬਿਲਕੁਲ ਇਹਦਾ ਗਲਤ ਆ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਇਹਦਾ ਵਿਰੋਧ ਕਰਦੀ ਆ। ਗੈਰ ਰਾਜਨੀਤਿਕ ਮੋਰਚੇ ਦੀ ਜਥੇਬੰਦੀ ਆ, ਅਸੀਂ ਇਹਦੇ ਖਿਲਾਫ ਆ। ਟਰੱਕ ਵਾਲੇ ਸਾਡੇ ਭਾਈਚਾਰਾ, ਅਸੀਂ ਇਹਨਾਂ ਦੇ ਨਾਲ ਖਲੋਤੇ ਆ, ਬਲਕਿ ਅਸੀਂ ਵੀ ਡਰਾਈਵਰ ਆ, ਇਹ ਕਾਨੂੰਨ ਸਾਡੇ ਤੇ ਵੀ ਲਾਗੂ ਆ, ਪਰ ਜਿੱਧਰ ਨੂੰ ਇਹ ਚੱਲਣਗੇ ਇਹਨਾਂ ਦੇ ਨਾਲ ਚੱਲਾਂਗੇ। ਇਹ ਜਥੇਬੰਦੀ ਦਾ ਵਾਅਦਾ ਵਾ।
ਜੇਕਰ ਗੱਲ ਕੀਤੀ ਜਾਵੇ, ਇੰਨਾ ਚਿਰ ਤੁਸੀਂ ਵੀ ਸੰਘਰਸ਼ ਕੀਤਾ।
ਹਾਂਜੀ, ਹਾਂਜੀ।
ਜਿਹੜੀ ਕੇਂਦਰ ਦੀ ਸਰਕਾਰ ਆ, ਹੁਣ ਟਰੱਕਾਂ ਦੀ ਜਿਹੜੀ ਆ ਕਾਲੇ ਕਾਨੂੰਨ ਲਿਆਈ ਆ, ਕਿੰਨਾ ਚਿਰ ਸੰਘਰਸ਼ ਜਿਹੜਾ ਜਾਰੀ ਰਹੇਗਾ?
ਇਹ ਜੀ ਭਾਵੇਂ ਇਹਨੂੰ ਜਿੰਨਾ ਚਿਰ ਮਰਜ਼ੀ ਲੱਗ ਜਾਏ, ਬਿਲਕੁਲ ਸੜਕਾਂ ਚੋਕ ਕਰ ਦਿੱਤੀਆਂ ਜਾਣਗੀਆਂ। ਅੱਜ ਤੇ ਅਜੇ ਟ੍ਰੇਲਰ ਆ, ਫਿਲਮ ਵਿਖਾਵਾਂਗੇ ਸਰਕਾਰ ਨੂੰ।
ਅਸੀਂ ਅਜਨਾਲਾ ਟਰੱਕ ਯੂਨੀਅਨ ਤੋਂ ਆ, ਸਰਦਾਰ ਗੁਰਨਾਮ ਸਿੰਘ ਜੌਹਲ, ਪੰਜਾਬ ਸੂਬਾ ਪ੍ਰਧਾਨ। ਮੈਂ ਇਹਨਾਂ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਦਾ, ਮੰਨ ਲਓ ਮੋਦੀ ਹੋਵੇ, ਅਮਿਤ ਸ਼ਾਹ ਹੋਵੇ ਜਾਂ ਅਸੀਂ ਹੋਈਏ, ਕਿਸੇ ਦੀ ਬੇਟੀ ਕੋਈ ਵਿਆਹੀ ਜਾਂਦੀ ਆ, ਪ੍ਰੈਗਨੈਂਟ ਹੁੰਦੀ ਆ, ਉਹਦਾ ਐਕਸੀਡੈਂਟ ਉਹ ਕਰ ਦਿੰਦੀ ਆ, ਕੀ ਉਹ 10 ਸਾਲ 7 ਸਾਲ ਲਈ ਜੇਲ੍ਹ ਜਾਊਗੀ? ਜੇ 7 ਸਾਲ ਜੇਲ੍ਹ ਜਾਊ, ਉਹਦੇ ਘਰ ਜੇਲ੍ਹ 'ਚ ਬੱਚਾ ਹੋਊ ਤੇ ਉਹ ਕੀ ਕਰੂਗੀ? ਇਹਨਾਂ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ। ਇਹਨਾਂ ਨਾਲੋਂ ਅੰਗਰੇਜ਼ਾਂ ਦੇ ਕਾਨੂੰਨ ਕਿਤੇ ਚੰਗੇ ਸੀਗੇ। ਉਹ ਕਾਨੂੰਨਾਂ ਮਹਿਤਾ ਰੱਖਦੇ ਸੀ। ਉਹਨਾਂ ਕਾਨੂੰਨਾਂ 'ਚ ਜਦੋਂ ਮਹਾਰਾਜਾ ਰਣਜੀਤ ਸਿੰਘ ਰਾਜ ਸੀ, ਕਿਸੇ ਕੁੱਤੇ ਦੇ ਗਲ ਪੜਾ ਪਾਇਆ ਹੁੰਦਾ ਸੀ ਸੋਨੇ ਦਾ ਤੇ ਉਹ ਵੀ ਨਹੀਂ ਸੀ ਉਹ ਉਤਾਰ ਸਕਦਾ। ਮੈਂ ਇਸ ਕਰਕੇ ਇਹਨਾਂ ਚਾਹੁੰਦਾ ਮੋਦੀ ਨੂੰ ਤੇ ਅਮਿਤ ਸ਼ਾਹ ਨੂੰ ਤੇ ਇਹਨਾਂ ਸਰਕਾਰਾਂ ਨੂੰ, ਬੰਦੇ ਦੇ ਪੁੱਤ ਬਣਨ, ਇਹ ਕਾਨੂੰਨ ਵਾਪਸ ਲੈਣ। ਜੋ ਕਾਨੂੰਨ ਪਹਿਲੇ ਸੀ ਠੀਕ ਆ, ਉੱਦਾਂ ਹੀ ਚੱਲਣਾ ਚਾਹੀਦਾ। ਇਹ ਕਾਨੂੰਨ ਨਾਲ ਕਿਸੇ ਸਾਈਕਲ ਵਾਲੇ ਦਾ ਐਕਸੀਡੈਂਟ ਹੋ ਜਾਂਦਾ, ਉਹਦੇ ਕੋਲ ਲਾਇਸੈਂਸ ਨਹੀਂ ਸਮਝੋ, ਉਹਦਾ ਕਤਲ ਸਮਝਿਆ ਜਾਏਗਾ। ਮੋਟਰਸਾਈਕਲ ਵਾਲੇ ਦਾ ਹੁੰਦਾ, ਉਹਨੂੰ ਵੀ 7 ਸਾਲ ਅੰਦਰ ਜਾਣਾ ਪਏਗਾ। ਕਿਸੇ ਦਾ ਵੀ ਐਕਸੀਡੈਂਟ ਹੋਏ, ਮਤ ਸੋਚੋ ਵੀ ਅਸੀਂ ਟਰੱਕਾਂ ਵਾਲੇ ਆ ਜਾਂ ਬੱਸਾਂ ਵਾਲੇ ਆ ਉਹਨਾਂ ਦਾ, ਇਹ ਹਰ ਇੱਕ ਬੰਦੇ ਦਾ ਵਾ। ਸਾਈਕਲ ਵਾਲੇ ਨੂੰ ਕਤਲ ਦੀ ਸਜ਼ਾ ਭੁਗਤਣੀ ਪਏਗੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਕਾਲੇ ਕਾਨੂੰਨ ਦਾ ਵਿਰੋਧ ਕਰਨਾ ਚਾਹੀਦਾ ਤੇ ਇਹਦੇ ਤੇ ਅਮਲ ਕਰਨਾ ਚਾਹੀਦਾ। ਸਾਰਿਆਂ ਨੂੰ ਬੰਦ ਕਰਕੇ ਇਹ ਕਾਨੂੰਨ ਵਾਪਸ ਕਰਾਉਣੇ ਚਾਹੀਦੇ ਆ।
ਇਹ ਕਾਨੂੰਨ ਜਿਹੜਾ ਜੀ, ਭਰਾ ਕੋਲੋਂ ਭਰਾ ਮਾਰੂ ਕਾਨੂੰਨ ਆ। ਮੰਨ ਲਓ ਐਕਸੀਡੈਂਟ 'ਚ ਇੱਕ ਸਾਡੇ ਕਿਸੇ ਭਰਾ ਦੀ ਮੌਤ ਹੋ ਜਾਂਦੀ ਆ ਤੇ ਦੂਜੇ ਨੂੰ ਚੁੱਕ ਕੇ 10 ਸਾਲ ਲਈ ਅੰਦਰ ਕਰ ਦੇਣਾ, ਸਮਝ ਲਓ ਦੋਵੇਂ ਹੀ ਘਰ ਗਏ। ਇਸ ਕਰਕੇ ਕਾਨੂੰਨ ਕਿਸੇ ਵੀ ਪੱਖ 'ਚ ਜਿਹੜਾ ਡਰਾਈਵਰ ਦੇ ਹੱਕ 'ਚ ਨਹੀਂ। ਜਿਹੜੀ ਡਰਾਈਵਰ ਕੌਮ ਆ, ਇਹ ਤੇ ਪਹਿਲਾਂ ਹੀ ਖਤਮ ਹੋ ਰਹੀ, 25% ਡਰਾਈਵਰਾਂ ਦੀ ਪਹਿਲਾਂ ਹੀ ਕਮੀ ਆ ਤੇ ਇਸ ਕਾਨੂੰਨ ਨਾਲ ਕੋਈ ਵੀ ਨਵਾਂ ਬੱਚਾ ਜਿਹੜਾ ਡਰਾਈਵਰ ਨਹੀਂ ਬਣਨਾ। ਇਹ ਕਾਨੂੰਨ ਜਿੰਨੀ ਛੇਤੀ ਹੋ ਸਕੇ ਵਾਪਸ ਹੋਣਾ ਚਾਹੀਦਾ।
ਕਿੰਨਾ ਚਿਰ ਸੰਘਰਸ਼ ਜਿਹੜਾ ਜਾਰੀ ਰਹੇਗਾ ਜੀ?
ਜਦੋਂ ਤੱਕ ਕਾਨੂੰਨ ਵਾਪਸ ਨਹੀਂ ਹੁੰਦਾ ਜੀ, ਅਸੀਂ ਰੋਸ ਮੁਜ਼ਾਹਰੇ ਕਰਦੇ ਰਵਾਂਗੇ, ਲੋਕਾਂ ਨੂੰ ਜਾਗਰੂਕ ਕਰਦੇ ਰਵਾਂਗੇ ਤੇ ਕਿਸੇ ਦਿਨ ਬਹੁਤ ਵੱਡਾ ਬੰਦ ਦਾ ਐਲਾਨ ਕਰਾਂਗੇ। ਜੇ ਕਾਨੂੰਨ ਵਾਪਸ ਨਾ ਆਇਆ ਤੇ ਫਿਰ ਸੜਕਾਂ ਤੇ ਉਤਰਾਂਗੇ।